ਜੇਗਾ ਉਹ ਜੇਗਾ ਮਸਲੀਆ ਚੋਣਾਂ ਨੂੰ ਮਤੇ ਨਜ਼ਰ ਦੇਖਦੇ ਹੋਏ ਸ਼ਹਿਰ ਦੇ ਵਿੱਚ ਬਲੈਕ ਮਾਰਕ ਕੱਢੇ ਜਾ ਰਹੇ ਵੀ ਤਾਂ ਕਿ ਕੋਈ ਵੀ ਸ਼ਰਾਰਤੀ ਐਂਸਰ ਕੋਈ ਸ਼ਰਾਰਤ ਨਾ ਕਰੇ ਕਾਫੀ ਜਿਆਦਾ ਮਿਲਟਰੀ ਦੇਖ ਕੇ ਜਾਂ ਪੁਲਿਸ ਪ੍ਰਸ਼ਾਸਨ ਨਗਰਪਾਲਿਕਾ ਬਾਜ਼ਾਰਾਂ ਵਿੱਚ ਇੱਕ ਇੱਕ ਤਰ੍ਹਾਂ ਲੋਕੀ ਸਹਿਮ ਦੇ ਮੌਜੂਦ ਨਹੀਂ ਆਉਂਦੇ ਨਾ ਵੀ ਕਿਹਾ ਕੋਈ ਵੱਡੀ ਘਟਨਾ ਦਾ ਸਹਿਮ ਦਾ ਕੋਈ ਮਾਹੌਲ ਨਹੀਂ ਹੈਗਾ ਜੀ ਜਿਹੜੇ ਸਾਰਿਆਂ ਨੂੰ ਉਤਸੁਕ ਕਰ ਰਹੇ ਆ ਜੀ ਆਪਣੀ ਜਾ ਕੇ ਪ੍ਰੋਪਰ ਆਪਣੇ ਤਰੀਕੇ ਨਾਲ ਆਪਣਾ ਵੋਟਰ ਦਾ ਅਧਿਕਾਰ ਆ ਦਿਓ ਜੀ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਆਪਣੇ ਆਪ ਜਾ ਕੇ ਆਪਣੇ ਵੋਟ ਪਾਓ ਤੇ ਕਿਸੇ ਤਰ੍ਹਾਂ ਦੇ ਕਿਸੇ ਨੂੰ ਕੋਈ ਡਰ ਨਹੀਂ ਲੋੜਨੀ ਹੈਗੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਕੁਝ ਸਰ ਕੋਈ ਐਕਸਟਰਾ ਟੋਲ ਫਰੀ ਨੰਬਰ ਵੀ ਜਾਰੀ ਕੀਤੇਗੇ ਕਿ ਜੇਕਰ ਕਿਸੇ ਨੂੰ ਕੋਈ ਕੰਪਲੇਨਟ ਹੁੰਦੀ ਹੈ ਤਾਂ ਬੀਸੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਵੱਲੋਂ ਸਾਰੇ ਟੋਲ ਫਰੀ ਨੰਬਰ ਜਾਰੀ ਨੇ ਜੀ ਚੋਣ ਕਮਿਸ਼ਨ ਵੱਲੋਂ ਜਾਰੀ ਨੇ ਜੇ ਕਿਸੇ ਨੂੰ ਵੀ ਕੋਈ ਦਫਤਰੀ ਰਿਹਾ ਸਭ ਤੋਂ ਲੜੇ ਐਸਐਚਓ ਸਿਟੀ ਤੇ ਬੈਠਾ ਨਹੀਂ ਮੈਂ ਮੈਨੂੰ ਜਦੋਂ ਮਰਜੀ ਕੋਈ ਵੀ ਆ ਕੇ ਦੱਸ ਸਕਦਾ ਅਗਰ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਹੋਵੇ ਕਿਸ ਤਰ੍ਹਾਂ ਸਰ ਅਵੇਅਰਨੈਸ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ ਸਾਰੇ ਅਵੇਅਰਨੈਸ ਸਾਡੇ ਵੱਲੋਂ ਆਈ ਹੈ ਸਾਰੇ ਲੋਕਾਂ ਨੂੰ ਵੀ ਆਈ ਹੈ ਵੀ ਆਪਣੇ ਨਿਰਪੱਖ ਹੋ ਕੇ ਵੋਟ ਪਾਓ ਕਿਸੇ ਨੂੰ ਕਿਸੇ ਤਰ੍ਹਾਂ ਤੋਂ ਡੰਗ ਦੀ ਲੋੜ ਨਹੀਂ ਆਹ ਨਾਲ ਆ ਸਾਡੇ ਕੋਲ ਫੋਰਸ ਬਾਹਰੋਂ ਇਲੈਕਸ਼ਨ ਵਾਸਤੇ ਆਈ ਹੈ ਇਸੇ ਵਾਸਤੇ ਯੂਜ਼ ਕੀ ਰਹਿਣਗੇ ਹੁਣ ਇਲੈਕਸ਼ਨ ਤੱਕ ਹਾਂਜੀ ਇਲੈਕਸ਼ਨਾਂ ਤੱਕ ਇੱਥੇ ਰਹਿਣਾ ਸਰਾਰਤੀ ਅੰਤਰਣ ਕਰਕੇ ਆ ਕੇ ਕਹਿਣਾ ਚਾਹੁੰਦੇ ਸਰਾਰਤੀਆਂ ਨੂੰ ਬਾਰ-ਬਾਰ ਹਦਾਇਤ ਕੀਤੀ ਜਾਂਦੀ ਹੈ ਵੀ ਉਹ ਸ਼ਹਿਰ ਛੱਡ ਕੇ ਚੱਲ ਜਾਣ ਚੋਣਾਂ ਦੌਰਾਨ ਕੋਈ ਵੀ ਇਹੋ ਜਿਹੀ ਹਰਕਤ ਨਾ ਕਰਨ ਜਿਸ ਕਰਕੇ ਸਾਨੂੰ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ ਅ ਓਵਰਆਲ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ ਤਕਰੀਬਨ ਮਾਹੌਲ ਠੀਕ ਹੈ ਇਹੋ ਜਿਹਾ ਕੋਈ ਉਹ ਨਹੀਂ ਹੈਗਾ ਕਿ ਕੋਈ ਸਰਾਰਤੀ ਅੰਸਰ ਕੋਈ ਅਸਰਾਰਤ ਕਰੇ ਤੁਸੀਂ ਵੀ ਇੱਥੇ ਉਹ ਇਹੋ ਜਿਹਾ ਕੋਈ ਉਹ ਨਹੀਂ ਹੈਗਾ ਉੱਚ ਅਧਿਕਾਰੀ ਵਾਲੀ ਕਿਉਂ ਜ਼ਰਾ ਜੇ ਹੋਟਲ ਚੋਂ ਚੱਲ ਰਹੀ ਉੱਚ ਅਧਿਕਾਰੀ ਹੈ ਮੀਟਿੰਗ ਚੱਲ ਰਹੀ ਹੈ ਜੀ ਉੱਥੇ ਅਜੇ ਕਿਉਂਕਿ ਕੱਲ ਕੋਈ ਵੀ ਆਈਪੀ ਪ੍ਰੋਗਰਾਮ ਹੈ ਉੱਥੇ ਹੀ ਸਭ ਦੇ ਕਰਕੇ ਮੀਟਿੰਗ ਜਾਰੀ ਹੈ ਤੇ ਹੋਰ ਵਾਲੇ ਸਮੇਂ ਤਾਂ ਹੋਰ ਆਪਾਂ ਮੰਨ ਸਕਦੇ ਵੀ ਅਸਰਾਂ ਦੇ ਮਾਰਚ ਵਿੱਚ ਹਾਂਜੀ ਬਿਲਕੁਲ ਜਾਰੀ ਰਹਿਣਗੇ ਸਾਡੇ ਮਾਰਚ ਕੁਝ ਨਾਕਾਬੰਦੀ ਵੀ ਸਰ ਕੀਤੀ ਜਾਏਗੀ ਨਾਕਾਬੰਦੀ ਹਰ ਰੋਜ਼ ਲਗ ਜਾਰੀ ਹੈ ਸਾਡੀ ਜੀ ਸ਼ੱਕੀ ਗੱਡੀਆਂ ਵਿੱਚ ਚੈੱਕ ਕੀਤਾ ਜਾਦਾ ਹੈ ਸ਼ੱਕੀ ਗੱਡੀਆਂ ਬਾਈਕ ਵਿਦਆਊਟ ਨੰਬਰ ਬਾਈਕ ਜੀ ਸਭ ਚੈੱਕ ਕੀਤੇ ਹੁੰਦੇ ਹਰ ਰੋਜ਼ ਚਲਾਨ ਕੱਟੇ ਜਾਂਦੇ ਅਕਦਾ ਦੇ ਜਿਹੜਾ ਅਕਟਰ ਲਿਖਾਇਆ ਹੈ ਕਿ ਖਲਾਫ ਦੀ ਤਸਰੀ ਬਹੁਤ ਜ਼ਿਆਦਾ ਹੋਊਗੀ ਚੰਡੀਗੜ੍ਹ ਤੋਂ ਬਾਹਰ ਨਾਲ ਅਸੀਂ ਹਰ ਰੋਜ਼ ਨਾਕਾ ਲਾਉਂਦੇ ਹਾਂ ਤਕਰੀਬਨ ਮੇਰੇ ਸਿਟੀ ਏਰੀਏ ਦੇ ਵਿੱਚ ਜੋ ਕ੍ਰੋਸਿੰਗ ਹੈ ਉਸ ਨੂੰ ਵੀ ਅਜੇ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਤੇ ਵੈਸੇ ਵੀ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਸ਼ਰਾਬ ਦੇ ਪ੍ਰਤੀ ਵੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਾਲ ਵਿਦ ਆ ਨੋ ਟਾਈਮ ਥੈਂਕ ਯੂ ওকে ਇਹ ਜੀ ਕੋ ਜ਼ਿੰਮੇਵਾਰੀ ਜੁਬੂ ਦੇ ਬਾਰੇ ਜੀ ਹਾਂ ਇਹ 플ੈਗ مارچ ਜਿਵੇਂ ਕਿ ਤੁਸੀਂ ਜਾਣਦੇ ਹੋ ਇਲੈਕਸ਼ਨ ਨੂੰ ਮੱ ਅਸੀਂ ਇਕੱਠੇ ਹੀ ਇਹ ਫਲੈਗ ਮਾਰਚ ਕੱਢਿਆ ਹੈ ਕਿ ਜੋ ਕਿ ਸ਼ਰਾਰਤੀ ਅੰਸਰ ਹੈ ਉਹਨਾਂ ਨੂੰ ਥੋੜਾ ਇਹ ਹੋ ਜੂਵੇ ਕਿ ਹਾਂ ਇਲੈਕਸ਼ਨ ਟਾਈਮ 'ਚ ਕੋਈ ਵੀ ਗਲਤ ਹਰਕਤ ਨਾ ਕੀਤੀ ਜਾਵੇ ਕਿਹੜੇ-ਕਿਹੜੇ ਏਰੀਆ ਦੇ ਵਿੱਚੋਂ ਮੈਂ ਕੱਢਿਆ ਜਾ ਰਿਹਾ ਹਾਂ ਇਹ ਹਾਂਜੀ ਹਾਂਜੀ ਪੂਰੇ ਸ਼ਹਿਰ 'ਚ ਕੋਰਾਲੀ ਸ਼ਹਿਰ ਦੇ ਵਿੱਚ ਕਿ ਕਿਸ ਤਰ੍ਹਾਂ ਵੇਅਰ ਕੀਤਾ ਜਾ ਰਿਹਾ ਹੈ ਅ ਇਹ ਹੀ ਹੈ ਕਿ ਲੋਕਾਂ ਨੂੰ ਇਹੀ ਸਾਡੇ ਵੱਲੋਂ ਗੁਜਾਰਿਸ਼ ਹੈਗੀ ਹੈ ਕਿ ਉਹ ਜਿਹੜੇ ਇਲੈਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਜਿਹੜੇ ਸਾਡੇ ਹੋ ਜਾਣ ਤੇ ਕੋਈ ਵੀ ਉਹਦੇ ਚ ਮਾੜੀ ਹਰਕਤ ਨਾ ਕੀਤੀ ਜੋ ਮੈਡਮ ਲੋਕਾਂ ਨੂੰ ਵੋਟਾ ਪਾਉਣ ਦੇ ਲਈ ਵੀ ਕਿਤੇ ਜਾਗੂ ਕੀਤਾ ਜਾ ਰਿਹਾ ਹੈ ਹਾਂਜੀ ਹਾਂਜੀ ਕੀ ਵੱਧ ਤੋਂ ਵੱਧ ਜਿੰਨਾ ਵੀ ਹੈ ਸਾਰੇ ਜਾ ਕੇ ਆਪਣਾ ਵੋਟ ਪਾਉਂਓ ਥੈਂਕ ਯੂ ਸੋ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸ਼ਹਿਰ ਕੁਰਾਲੀ ਦੀਆਂ ਨੇ ਜਿੱਥੇ ਕਿ ਅੱਜ ਸਦਰ ਥਾਣਾ ਕੁਰਾਲੀ ਅਤੇ ਸਿਟੀ ਵੱਲੋਂ ਜੋ ਕਿ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਸ ਦੇ ਵਿੱਚ ਪੈਰਾਮਿਲਟਰੀ ਫੋਰਸ ਵੀ ਉਹਨਾਂ ਦੇ ਨਾਲ ਹੈ ਤੁਹਾਨੂੰ ਅਸੀਂ ਇਹ ਲਾਈਵ ਤਸਵੀਰਾਂ ਮੇਨ ਬਾਜ਼ਾਰ ਕੁਰਾਲੀ ਦੀਆਂ ਦਿਖਾ ਰਹੇ ਹਾਂ ਜਿੱਥੋਂ ਕਿ ਤੁਸੀਂ ਦੇਖ ਰਹੇ ਹੋ ਕਿ ਬਾਰੋਂ ਵੀ ਜੋ ਕਿ ਪੁਲਿਸ ਹੈ ਸੀ11 ਐਫ ਦੇ ਜਵਾਨ ਨੇ ਉਹ ਵੀ ਇੱਥੇ ਬੁલાਏ ਗਏ ਨੇ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਫਲੈਗ ਮਾਰਚ ਸ਼ਹਿਰ ਕਰਾਲੀ ਦੇ ਅੰਦਰ ਕੱਢਿਆ ਜਾ ਰਿਹਾ